ਲੁਧਿਆਣੇ ਦੇ ਅੱਜ Jagannath dham ਵਿਖੇ ਲੱਗੀਆਂ ਹੋਈਆਂ ਨੇ ਰੌਣਕਾਂ, ਮਨਾਇਆ ਜਾ ਰਿਹਾ ਹੈ ਪਤੰਗ ਉਤਸਵ। ਜੀ ਹਾਂ, ਵੱਡਾ ਪਤੰਗ ਉਤਸਵ ਮਨਾਇਆ ਜਾ ਰਿਹਾ ਤੇ ਰੌਣਕਾਂ ਦੇਖ ਸਕਦੇ ਹੋ ਕਿ ਕਿਸ ਤਰ੍ਹਾਂ ਲੁਧਿਆਣੇ ਸ਼ਹਿਰ ਦੇ ਜਿੰਨੇ ਵੀ ਗਣਮਾਨਯ ਸੱਜਣ ਸਾਰੇ ਪਹੁੰਚੇ ਹੋਏ ਨੇ। ਅੱਡ ਅੱਡ ਏਰੀਏ ਚੋਂ ਆ ਕੇ, ਕੀ ਬੱਚੇ, ਕੀ ਵੱਡੇ, ਕੀ ਬਜ਼ੁਰਗ, ਕੀ ਮਾਤਾਵਾਂ, ਕੀ ਭੈਣਾਂ, ਜੀ ਹਾਂ, ਇਸ ਪਤੰਗ ਉਤਸਵ ਦੇ ਵਿੱਚ ਵੱਡਾ ਹਿੱਸਾ ਲੈ ਰਹੇ ਨੇ। ਗੱਲਬਾਤ ਕਰਦੇ ਹਾਂ, ਰਾਕੇਸ਼ ਬਜਾਜ ਜੀ ਮੌਜੂਦ ਨੇ ਰਾਜਾ ਕਾ ਦਰਬਾਰ ਤੋਂ, ਇੱਕ ਵੱਡੀ ਸ਼ਖਸੀਅਤ ਲੁਧਿਆਣੇ ਸ਼ਹਿਰ ਦੀ। ਬਜਾਜ ਸਾਹਿਬ, ਪਤੰਗ ਉਤਸਵ ਮਨਾਇਆ ਜਾ ਰਿਹਾ, ਆਪਸੀ ਪ੍ਰੇਮ ਪਿਆਰ ਕਿਵੇਂ, ਜਜ਼ਬਾਤ ਸਾਂਝੇ ਕਰੋ।
ਤੁਸੀਂ ਦੇਖ ਰਹੇ ਹੋ ਕਿਸ ਤਰੀਕੇ ਨਾਲ ਭਗਵਾਨ ਜੀ ਦੀ ਅਪਾਰ ਕਿਰਪਾ ਤੇ ਸਾਡੇ ਵੱਡੇ ਸਾਰੇ ਜਿਹੜੇ ਦੇਖੋ ਬਜ਼ੁਰਗ ਸਾਡੇ ਦੁੱਗਲ ਜੀ, ਸਵਾਜ ਜੀ, ਸਾਰੀ ਟੀਮ ਸਾਰੇ ਇੱਥੇ ਆਏ ਆ। ਅੱਜ ਸਾਰੇ ਸ਼ਹਿਰ ਵਾਸੀ ਜਿਹੜੇ ਕਿ ਦੂਰ ਦੂਰ ਤੋਂ ਆ ਕੇ ਭਗਵਾਨ ਜੀ ਦੇ ਚਰਨਾਂ 'ਚ ਨਤਮਸਤਕ ਹੋ ਕੇ ਪਤੰਗ ਉਤਸਵ ਦਾ ਆਨੰਦ ਲੈ ਰਹੇ ਹੈ। ਹਜ਼ਾਰਾਂ ਦੇ ਤਾਦਾਦ 'ਚ ਇਸ ਤਰ੍ਹਾਂ ਲੱਗਦਾ ਹੈ ਜਿਵੇਂ ਲੋਹੜੀ ਦਾ ਤਿਉਹਾਰ ਬੜੀ ਧੂਮਧਾਮ ਨਾਲ ਦੁਬਾਰਾ ਮਨਾਇਆ ਜਾ ਰਿਹਾ ਹੈ 26 ਜਨਵਰੀ ਤੇ। ਮੈਂ ਤੁਹਾਡੇ ਸਾਰੇ ਭਗਤਾਂ ਦਾ ਬਹੁਤ ਬਹੁਤ ਸਵਾਗਤ ਕਰਦਾ ਹਾਂ। ਇਸੇ ਤਰ੍ਹਾਂ ਪਿਆਰ ਤੇ ਆਸ਼ੀਰਵਾਦ ਸਾਡੀ ਟੀਮਾਂ ਤੇ ਬਣਾਈ ਰੱਖਿਓ ਤੇ ਸਾਰਾ ਇਹ ਦੁਬਾਰਾ ਆਯੋਜਨ ਅਸੀਂ ਬਾਰ-ਬਾਰ ਇਸੇ ਤਰੀਕਾ ਦੇ ਕਰਦੇ ਰਹੀਏ।
ਕਿਆ ਬਾਤ ਹੈ। ਸੋ ਸਰ ਰਾਕੇਸ਼ ਬਜਾਜ ਜੀ ਰਾਜਾ ਕਾ ਦਰਬਾਰ ਤੋਂ, ਨਾਲ ਨਾਲ ਕੋਈ ਗੱਲਬਾਤ ਹੋਵੇ। ਲੋ ਜੀ, ਨਵਦੁਰਗਾ ਮੰਦਿਰ ਤੋਂ ਸੁਭਾਸ਼ ਗਿੱਲ ਜੀ, ਤੁਹਾਡੀ ਬੜੀ ਤਾਰੀਫ ਹੋਈ ਇਧਰੋਂ ਦੀ ਤੇ ਦੋ ਸ਼ਬਦ ਬਣਦੇ ਆ।
ਬਹੁਤ ਵਧੀਆ।
ਕਿੱਦਾਂ ਲੱਗ ਰਿਹਾ?
ਪਤੰਗ ਉਤਸਵ ਬਹੁਤ ਅੱਛਾ ਲੱਗ ਰਿਹਾ, ਜਿਵੇਂ ਇਸ ਤਰ੍ਹਾਂ ਜਿਵੇਂ ਲੋਹੜੀ ਦਾ ਮੇਲਾ ਲੱਗਦਾ ਹੈ, ਇਸ ਤਰ੍ਹਾਂ ਜਗਨਨਾਥ ਜੀ ਦੀ ਕਿਰਪਾ ਬੜੀ
ਇੱਕ ਆਪਸੀ ਪ੍ਰੇਮ ਪਿਆਰ ਦੀ ਬੜੀ ਸੋਹਣੀ ਉਦਾਹਰਣ ਹੈ।
ਬਹੁਤ ਬਹੁਤ ਵਧੀਆ। ਪਿਆਰ।
ਦੇਖੋ, ਲੇਡੀਜ਼, ਜੈਂਟਸ, ਬੱਚੇ, ਸਾਰੇ ਪਿਆਰ ਨਾਲ।
ਜੈਂਟਸ ਸਭ ਬੱਚੇ ਬੜੇ ਇੰਜੋਏ ਲੈ ਕਰ ਰਹੇ ਨੇ ਜੀ, ਬਹੁਤ ਹੀ ਅੱਛਾ ਲੱਗ ਰਿਹਾ ਹੈ। ਇਹਨਾਂ ਨੇ ਸਾਨੂੰ ਬਜਾਜ ਸਾਹਿਬ ਨੇ ਬੁਲਾਇਆ, ਇਹਨਾਂ ਦੇ ਬੜੇ ਸ਼ੁਕਰਗੁਜ਼ਾਰ ਹਾਂ ਜੀ।
ਚਲੋ।
ਚੱਲੀ ਚੱਲੀ ਰੇ ਪਤੰਗ ਮੇਰੀ ਚੱਲੀ ਰੇ, ਚੱਲੀ ਬਾਦਲੋਂ ਕੇ ਪਾਰ ਹੋ ਕੇ ਡੋਰ ਵੇ ਸਵਾਰ, ਸਾਰੀ ਦੁਨੀਆ ये देख देख ਜਲੀ ਰੇ। ਚੱਲੀ ਚੱਲੀ ਰੇ ਪਤੰਗ ਮੇਰੀ ਚੱਲੀ ਰੇ, यूं मस्त हवा में लहराए, जैसे उड़न खटोला उड़ा जाए, लगी बादलों के संग तेरी जोनी ਮੇਰੀ ਗੰਗ, ਸਜਣਾ ਦੀ ਟੋਲੀ ਚੱਲੀ ਰੇ।
ਕਿਆ ਬਾਤ ਹੈ, ਕਿਆ ਬਾਤ ਹੈ। ਸੋ ਆਪਸੀ ਪ੍ਰੇਮ ਪਿਆਰ ਦੇ ਸੰਦੇਸ਼ ਦੇ ਨਾਲ ਗੱਲਬਾਤ ਕਰਦੇ ਹਾਂ ਏਕੇ ਕਾਰੋਬਾਰ ਤੋਂ ਕਰਨ ਨਾਗਪਾਲ ਜੀ ਮੌਜੂਦ ਨੇ। ਨਾਗਪਾਲ ਸਾਹਿਬ, ਕਿੱਦਾਂ ਲੱਗਦਾ ਜੀ ਅੱਜ ਇਹ ਮਾਹੌਲ, ਪਰਿਵਾਰਕ ਮਾਹੌਲ, ਪਤੰਗ ਉਤਸਵ, ਜਜ਼ਬਾਤ ਸਾਂਝੇ ਕਰੋ।
ਸਭ ਤੋਂ ਪਹਿਲੇ ਜਿਹੜਾ ਕਿ 26 ਜਨਵਰੀ ਦਾ ਦਿਨ ਆ, ਸਾਰੇ ਵਿਸ਼ਵ ਨੂੰ ਬਹੁਤ-ਬਹੁਤ ਮੁਬਾਰਕਾਂ, ਖਾਸ ਤੌਰ ਤੇ ਤੁਹਾਨੂੰ ਜਿਹੜਾ ਕਿ ਰੂਬਰੂ ਕਰਾਉਂਦੇ ਹੋ ਹਰ ਇੱਕ ਪਬਲਿਕ ਨਾਲ। ਔਰ ਸਾਡੇ ਬੜੇ ਹੀ ਸਤਿਕਾਰਯੋਗ ਰਾਕੇਸ਼ ਬਜਾਜ ਜੀ ਵੱਲੋਂ ਜਿਹੜਾ ਕਿ ਅੱਜ ਪਤੰਗ ਉਤਸਵ ਰੱਖਿਆ ਗਿਆ, ਸਾਰੇ Punjab ਦੇ, ਪੂਰੇ ਲੁਧਿਆਣੇ ਸ਼ਹਿਰ ਦੇ ਇੱਥੇ ਜਿੰਨੀ ਸੰਸਥਾਵਾਂ ਨੇ ਸਾਰੀ ਪਹੁੰਚੀਆਂ ਨੇ ਤੇ ਸਾਰਿਆਂ ਦਿਲੋਂ ਧੰਨਵਾਦ ਕਰਦਾ, ਕਿਉਂਕਿ ਜਿਹੜਾ ਕਿ 26 ਜਨਵਰੀ ਦਾ ਦਿਨ ਆ, ਉਹ ਸਾਡੇ ਦੇਸ਼ ਦੇ ਲਈ ਇੱਕ ਇੱਦਾਂ ਦਾ ਦਿਨ ਆ ਕਿ ਜੋ ਇਤਿਹਾਸਿਕ ਤੋਂ ਹੀ ਵੱਡਾ ਮੰਨਿਆ ਜਾਵੇ। ਤੇ ਮੇਰੇ ਹਿਸਾਬ ਨਾਲ ਅੱਜ ਜਿਹੜਾ ਕਿ ਅਲੱਗ-ਅਲੱਗ ਸੰਸਥਾਵਾਂ, ਅਲੱਗ-ਅਲੱਗ ਜਗ੍ਹਾਵਾਂ ਤੇ ਅਲੱਗ-ਅਲੱਗ ਅਫਸਰ ਜਿਹੜੇ ਮਨਾ ਰਹੇ ਆ, ਉਹ ਬੜੇ ਹੀ ਸਤਿਕਾਰਯੋਗ ਨੇ। ਔਰ ਉਸ ਤੋਂ ਵੱਡਾ ਜਿਹੜਾ ਮੇਰਾ ਭਰਾ ਰਾਕੇਸ਼ ਬਜਾਜ ਸਾਰੇ ਲੁਧਿਆਣੇ ਸ਼ਹਿਰ ਨੂੰ, ਪੂਰੇ Punjab ਨੂੰ ਇਕੱਠ ਕਰ ਲੈਂਦਾ ਵਾ, ਉਹ ਬਹੁਤ ਵੱਡੀ ਗੱਲ ਆ। ਤੇ ਮੈਂ ਮਹਾਮਾਈ ਦਾਤੀ ਨੂੰ ਅਰਦਾਸ ਕਰਦਾ ਵੀ ਇਦਾਂ ਹੀ ਹਰ ਸਾਲ ਇੱਥੇ ਰੌਣਕਾਂ ਲੱਗਦੀਆਂ ਰਹਿਣ, ਇਦਾਂ ਹੀ ਸਾਡਾ ਜਿਹੜਾ ਰਾਕੇਸ਼ ਬਜਾਜ ਭਰਾ ਵਾ ਹਮੇਸ਼ਾ ਇਦਾਂ ਹੀ ਵੱਧ ਚੜ੍ਹ ਕੇ ਹਿੱਸੇ ਲੈਂਦੇ ਰਹਿਣ। ਬਹੁਤ ਬਹੁਤ ਸ਼ੁਕਰੀਆ, ਜੈ ਮਾਤਾ ਦੀ।
ਕਿਆ ਬਾਤ ਹੈ। ਦੇਖ ਸਕਦੇ ਹੋ ਕਿ ਇੱਕ ਸੋਹਣੇ ਮਾਹੌਲ ਦੇ ਨਾਲ, ਇੱਕ ਆਪਣੇਪਣ ਦੇ ਨਾਲ, ਪਿਆਰ ਦੇ ਨਾਲ ਇਸ ਪਤੰਗ ਉਤਸਵ ਨੂੰ ਮਨਾਇਆ ਜਾ ਰਿਹਾ ਹੈ ਤੇ ਬੱਚੇ, ਲੇਡੀਜ਼, ਮਾਵਾਂ, ਭੈਣਾਂ, ਮਾਤਾਵਾਂ ਦੇਖ ਸਕਦੇ ਹੋ ਹਰ ਤਰ੍ਹਾਂ ਦਾ ਵਰਗ, ਹਰ ਤਰ੍ਹਾਂ ਦਾ ਪਰਿਵਾਰ ਇੱਥੇ ਮੌਜੂਦ ਹੈ, ਜੋ ਆਪਸੀ ਪ੍ਰੇਮ ਪਿਆਰ ਦੀ ਸ਼ਾਇਦ ਇਸ ਪਤੰਗ ਉਤਸਵ ਦੇ ਬਹਾਨੇ ਬੜੀ ਹੀ ਸੋਹਣੀ ਉਦਾਹਰਣ ਪੇਸ਼ ਕਰ ਰਿਹਾ ਹੈ। ਸੋ ਗੱਲਬਾਤ ਕਰਦੇ ਹਾਂ ਕੁਝ ਉਹ ਸ਼ਖਸੀਅਤਾਂ ਜਿਨ੍ਹਾਂ ਦਾ ਲੁਧਿਆਣੇ ਸ਼ਹਿਰ 'ਚ ਇੱਕ ਵੱਡਾ ਨਾਮ ਹੈ। ਬਾਈ ਗੈਪੀ ਹੋਣੀ ਮੌਜੂਦ ਨੇ। ਗੈਪੀ ਬਾਈ ਜੀ, ਅੱਜ ਦਾ ਮਾਹੌਲ ਕਿਵੇਂ ਲੱਗ ਰਿਹਾ? ਮਨ ਦੇ ਜਜ਼ਬਾਤ ਸਾਂਝੇ ਕਰੋ।
ਅੱਜ Jagannath dham ਦੇ ਵਿੱਚ ਸਾਡਾ ਛੇਵਾਂ ਪਤੰਗ ਉਤਸਵ ਮਨਾਇਆ ਜਾ ਰਿਹਾ ਹੈ ਔਰ ਅਸੀਂ ਪਿਛਲੇ ਕਈ ਸਾਲਾਂ ਤੋਂ ਉਤਸਵ ਮਨਾਉਂਦੇ ਆ ਰਹੇ ਹਾਂ। ਲੋਹੜੀ ਤੋਂ ਬਾਅਦ ਇਹ ਹਰ 26 ਜਨਵਰੀ ਨੂੰ ਅਸੀਂ ਮਨਾਉਂਦੇ ਹਾਂ। ਸੋ ਇਸ ਤਰ੍ਹਾਂ ਇੱਥੇ ਇੱਕ ਪਰਿਵਾਰਿਕ ਮਾਹੌਲ ਹੁੰਦਾ ਵੈ ਬੱਚਿਆਂ ਦੇ ਵਿੱਚ ਆਪਣੇ ਪਰਿਵਾਰ ਦੇ ਨਾਲ। ਜਿੱਦਾਂ ਕਿ ਅੱਜ ਆਪਾਂ ਦੇਖਦੇ ਅੱਜ ਕੱਲ੍ਹ ਬੱਚੇ ਪਤੰਗਬਾਜ਼ੀ ਤੋਂ ਦੂਰ ਹੁੰਦੇ ਜਾ ਰਹੇ ਆ। ਸੋ ਅੱਜ ਇੱਥੇ ਇੱਕ ਇਸ ਤਰ੍ਹਾਂ ਦਾ ਅਸੀਂ ਮਾਹੌਲ ਬਣਾਉਂਦੇ ਆ ਤਾਂ ਕਿ ਬੱਚੇ ਪਤੰਗਬਾਜ਼ੀ ਨੂੰ ਯਾਦ ਰੱਖ ਕੇ ਆਪਣੇ ਪਰਿਵਾਰ ਦੇ ਨਾਲ ਇੱਥੇ ਪਤੰਗ ਉਡਾਣ। ਔਰ ਡੋਰ ਵੀ ਅਸੀਂ ਆਹ ਦੇਖੋ, ਪੁਰਾਣੀ ਜਿਹੜੀ ਚਰਖੜੀ ਆਉਂਦੀ ਆ, ਅਸੀਂ ਉਹੀ ਉਡਾ ਰਹੇ ਆ, ਕਿਉਂਕਿ ਚਾਈਨਾ ਡੋਰ ਬਿਲਕੁਲ ਬੈਨ ਹੈ, ਉਡਾਣੀ ਵੀ ਨਹੀਂ ਚਾਹੀਦੀ। ਇਹੀ ਅਪੀਲ ਕਰੂੰਗਾ ਤੁਹਾਡੇ ਚੈਨਲ ਦੇ ਮਾਧਿਅਮ ਰਾਹੀਂ। ਸੋ ਇਸ ਤਰ੍ਹਾਂ ਦੇ ਉਤਸਵ ਵੀ ਅਸੀਂ ਪੂਰੇ Punjab 'ਚ ਮਨਾਈਏ ਤਾਂ ਕਿ ਮਾਹੌਲ, ਪਰਿਵਾਰਕ ਮਾਹੌਲ ਬਣਿਆ ਰਵੇ ਔਰ ਇਹਨਾਂ ਉਤਸਵਾਂ ਦੇ ਥਰੂ ਸਾਡਾ ਇੱਕ ਸਮਾਜ ਤੱਕ ਵੀ ਵਧੀਆ ਮੈਸੇਜ ਜਾਵੇ। Thank you ਜੀ, thank you.
ਸੋ ਲੁਧਿਆਣੇ ਸ਼ਹਿਰ ਦੇ ਇੱਕ ਵੱਡਾ ਨਾਮ ਸ਼੍ਰੀਮਾਨ ਹਰਕੀਸ਼ ਮਿੱਤਲ ਜੀ ਮੌਜੂਦ ਨੇ, ਪਤੰਗ ਉਤਸਵ ਵਿੱਚ ਆਏ ਹੋਏ ਨੇ, ਗੱਲਬਾਤ ਕਰਦੇ ਹਾਂ। ਹਰਕੀਸ਼ ਮਿੱਤਲ ਜੀ, ਕਿੱਦਾਂ ਮਹਿਸੂਸ ਕਰ ਰਹੇ ਹੋ ਅੱਜ ਪਤੰਗ ਉਤਸਵ ਵਿਖੇ ਆ ਕੇ, ਇਹ ਪਰਿਵਾਰਕ ਮਾਹੌਲ ਦੇਖ ਕੇ?
ਮੈਂ ਸਭ ਨੂੰ ਪਹਿਲਾਂ ਸ਼੍ਰੀ Jagannath dham ਦਾ ਸ਼ੁਕਰਗੁਜ਼ਾਰ ਹਾਂ, ਜਿਨ੍ਹਾਂ ਨੇ ਇਹ ਉਤਸਵ 2-3 ਸਾਲ ਤੋਂ ਕਰ ਰਹੇ ਹੈ ਔਰ ਸ਼ਹਿਰ ਦਾ ਹਰ ਆਦਮੀ ਇੱਥੇ ਆ ਕੇ ਫੁੱਲੀ ਇੰਜੋਏ ਵੀ ਕਰਦਾ ਔਰ ਸ਼੍ਰੀ ਜਗਨਨਾਥ ਜੀ ਦੇ ਦਰਸ਼ਨ ਵੀ ਕਰਦਾ ਔਰ ਆਪਣੀ ਜਿਹੜੀ ਵੀ ਉਹਨਾਂ ਮਨੋਕਾਮਨਾ ਹੁੰਦੀ, ਉਹ ਵੀ ਉੱਥੇ ਆ ਕੇ ਪੂਰੀ ਹੁੰਦੀ ਹੈ। ਤੇ ਮੈਂ ਹਰਕੇਸ਼ ਮਿੱਤਲ, ਕਲਚਰ ਸੈਕਟਰੀ, ਸਤਲੁਜ ਕਲੱਬ, ਜਿਹੜਾ ਕਿ ਉਤਸਵ ਦੇਖ ਕੇ ਸਾਡਾ ਵੀ ਮਨ ਹੈ ਵੀ ਅਸੀਂ ਸਤਲੁਜ ਕਲੱਬ ਦੇ ਵਿੱਚ ਵੀ ਇੱਕ ਉਤਸਵ ਇਸ ਤਰ੍ਹਾਂ ਦਾ ਕਾਈਟ ਦਾ ਕਰਾਈਏ। ਔਰ ਭਗਵਾਨ ਦੀ ਜਿਹੜੀ ਇਹ ਪਵਿੱਤਰ ਜਗ੍ਹਾ ਤੇ ਇੱਥੇ ਸ਼ਹਿਰ ਦੇ ਜਿਹੜੇ ਲੋਕ ਆਉਂਦੇ ਆ, ਉਹ ਇੱਕ ਅੱਜ ਇੰਨਾ ਕੁ ਅੱਛਾ ਮਹਿਸੂਸ ਕਰਦੇ ਆ, ਪਰਿਵਾਰ ਨਾਲ ਆਏ ਆ, ਇੱਕ ਉਤਸਵ ਦੇ ਉਤਸਵ, ਇੱਕ ਆਪਣਾ ਸੰਡੇ ਦਾ ਇੰਜੋਇਮੈਂਟ ਔਰ ਸਾਰਿਆਂ ਨੂੰ ਪਿਆਰ ਮਿਲਦਾ ਔਰ ਸਾਰੇ ਇੱਥੇ ਆ ਕੇ ਇੱਕ ਦੂਜੇ ਨੂੰ ਜੱਫੀਆਂ ਪਾ ਕੇ ਮਿਲਦੇ ਆ ਔਰ ਆਸ਼ੀਰਵਾਦ ਦੇ ਤੌਰ ਤੇ ਪ੍ਰਸ਼ਾਦ ਵੀ ਇੱਥੋਂ ਮਿਲਦਾ, ਪ੍ਰਸ਼ਾਦ ਲੈ ਕੇ ਜਾ ਰਹੇ।
ਮਿੱਤਲ ਸਾਹਿਬ, ਬੀਇੰਗ ਕਲਚਰ ਸੈਕਟਰੀ, ਕੀ ਕੁਝ ਤੁਹਾਡੀ ਸੋਚ ਹੈ, ਕੀ ਕੁਝ ਵਿਜ਼ਨ ਹੈ ਆਪਣੇ ਕਲੱਬ ਨੂੰ ਲੈ ਕੇ, ਕੁਝ ਚਰਚਾ ਹੋ ਜੇ।
ਅਸੀਂ ਕਲੱਬ ਦੇ ਵਿੱਚ 2 ਸਾਲਾਂ 'ਚ ਬਹੁਤ ਅੱਛੇ ਪ੍ਰੋਗਰਾਮ ਕਰਾਏ ਆ, ਐਸੇ ਪ੍ਰੋਗਰਾਮ ਕਰਾਏ ਆ ਜਿੱਦਾਂ ਲੋਹੜੀ ਆ ਜਾਂ ਕਰਵਾ ਚੌਥ ਆ, ਲੇਡੀਜ਼ ਦੇ ਪ੍ਰੋਗਰਾਮ, ਸੀਨੀਅਰ ਸਿਟੀਜ਼ਨ ਦੇ ਪ੍ਰੋਗਰਾਮ, ਬੱਚਿਆਂ ਦੇ ਪ੍ਰੋਗਰਾਮ ਔਰ ਉਹਨਾਂ ਹਰੇਕ ਨੂੰ ਮੈਂਬਰ ਦੇ ਫੈਮਲੀਆਂ ਨੂੰ ਇਨਵੋਲਵ ਕਰਕੇ ਉਹਨਾਂ ਨੂੰ ਅਸੀਂ ਉਤਸਵ ਦਿੱਤੇ ਆ, ਫੰਕਸ਼ਨ ਦਿੱਤੇ ਆ। ਔਰ ਬੜੇ ਬੜੇ ਦੋ ਤਿੰਨ ਕਲਾਕਾਰ ਜਿਹੜੇ ਕਿ ਆਪਣਾ ਜਿੱਦਾਂ ਗੁਰਦਾਸ ਮਾਨ ਜੀ ਹੈ ਤੇ ਆਪਣਾ ਹੋਰ ਬੜੇ ਕਲਾਕਾਰ ਅਸੀਂ ਬੁਲਾਏ ਹੈ, ਸਭ ਦੇ ਐਂਟਰਟੇਨਮੈਂਟ ਕੀਤਾ ਔਰ ਸਾਰੀ ਫੈਮਿਲੀ ਇਨਵੋਲਵ ਕੀਤਾ ਔਰ ਦੀਵਾਲੀ ਦੇ ਉੱਤੇ ਹਰੇਕ ਬੰਦੇ ਨੂੰ, ਹਰੇਕ ਮੈਂਬਰ ਨੂੰ ਅਸੀਂ ਗਿਫਟ ਵੀ ਦਿੱਤੇ ਹੈ। ਤੇ ਮੈਂਬਰ ਸਾਡੇ 2 ਸਾਲ 'ਚ ਇੰਨਾ ਕੁ ਇੰਜੋਇਮੈਂਟ ਕੀਤਾ, ਇੰਨਾ ਖੁਸ਼ ਆ ਤੇ ਅੱਜ ਵੀ ਉਹ ਮੇਰੇ ਨਾਲ ਕਹਿੰਦੇ ਵੀ ਹਾਂਜੀ, ਤੁਸੀਂ ਜਿਹੜੇ ਪ੍ਰੋਗਰਾਮ ਕਰਾਏ ਆ ਤੇ ਸਾਨੂੰ ਮੁਬਾਰਕਬਾਦ ਦਿੰਦੇ ਇਸ ਚੀਜ਼
ਕੀ ਬਾਤ, ਧੰਨਵਾਦ। ਸੋ ਆਪਸੀ ਪ੍ਰੇਮ ਪਿਆਰ ਦੇ ਉਦਾਹਰਨ ਇਸ ਤਿਉਹਾਰ ਦੇ ਵਿੱਚ ਲੁਧਿਆਣੇ ਸ਼ਹਿਰ ਦੀਆਂ ਵੱਡੀਆਂ ਸ਼ਖਸੀਅਤਾਂ, ਰਾਜਾ ਕਾ ਦਰਬਾਰ ਤੋਂ ਰਾਕੇਸ਼ ਬਜਾਜ ਦੀ ਇਸ ਪੂਰੇ ਪਰਿਵਾਰ ਨੂੰ ਇਕੱਠਾ ਕਰਨ ਵਾਲੇ, ਨਾਲ ਭੁਪਿੰਦਰ ਸਿੰਘ ਬਸੰਤ। ਸੋ ਦੇਖ ਪਾ ਰਹੇ ਹੋ ਕਿ ਚਿਹਰੇ ਤੇ ਖੁਸ਼ੀ ਦੇ ਨਾਲ ਮਨਾਇਆ ਜਾ ਰਿਹਾ ਲੁਧਿਆਣੇ ਸ਼ਹਿਰ ਦੇ Jagannath dham ਵਿਖੇ ਪਤੰਗ ਉਤਸਵ ਨੂੰ। ਸੋ ਲੁਧਿਆਣਾ ਦਾ ਇੱਕ ਵੱਡਾ ਨਾਮ ਬਸੰਤ ਤੋਂ ਸਰਦਾਰ ਭੁਪਿੰਦਰ ਬਸੰਤ ਜੀ, ਰਾਕੇਸ਼ ਬਜਾਜ ਜੀ ਦੇ ਨਾਲ ਕੁਝ ਮਾੜੀ ਗੱਲਬਾਤ। ਭੁਪਿੰਦਰ ਜੀ, ਕਿੱਦਾਂ ਮਹਿਸੂਸ ਕਰ ਰਹੇ ਹੋ ਅੱਜ ਪੂਰਾ ਮਾਹੌਲ, ਪਰਿਵਾਰਕ ਮਾਹੌਲ, ਇਸ ਪ੍ਰੇਮ ਪਿਆਰ ਨਾਲ ਪਤੰਗ ਉਤਸਵ?
ਬਹੁਤ ਹੀ ਸੋਹਣਾ ਉਤਸਵ ਮਨਾਇਆ ਜਾ ਰਿਹਾ ਹੈ। ਮਨ ਖੁਸ਼ ਹੋ ਗਿਆ ਇੱਥੇ ਆ ਕੇ ਔਰ ਇਸ ਜਗ੍ਹਾ ਤੇ ਵੈਸੇ ਵੀ ਭਗਵਾਨ ਜਗਨਨਾਥ ਜੀ ਦੀ ਬੜੀ ਕਿਰਪਾ ਹੈ ਔਰ ਲੋਕ ਦੇਖੋ ਬੱਚਿਆਂ ਸਮੇਤ ਆ ਕੇ ਇੱਥੇ ਇੰਜੋਏ ਕਰ ਰਹੇ ਹੈ। ਬਹੁਤ ਵੱਡੀ ਗੱਲ ਹੈ ਲੁਧਿਆਣਾ ਨਿਵਾਸੀਆਂ ਲਈ।
ਸੋ ਇਸ ਮੌਕੇ ਤੇ ਅੱਜ ਪਤੰਗ ਉਤਸਵ ਵੇਲੇ ਇੱਕ ਰਾਧਿਕਾ ਟੂਰਿਜ਼ਮ ਦਾ ਜੋ ਹੈ ਕਨੋਪੀ ਲੱਗੀ ਹੋਈ ਹੈ, ਡੋਮੈਸਟਿਕ ਇੰਟਰਨੈਸ਼ਨਲ ਪੈਕੇਜਿਸ। ਗੱਲਬਾਤ ਕਰਦੇ ਹਾਂ ਕਿ ਕੀ ਰਾਧਿਕਾ ਟੂਰਿਜ਼ਮ ਤੇ ਕੀ ਕੁਝ ਲੈ ਕੇ ਆਈ ਹੈ ਲੁਧਿਆਣਾ ਵਾਸੀਆਂ ਵਾਸਤੇ। ਬਾਈ ਜੀ, ਕੀ ਕੁਝ ਲੈ ਕੇ ਆਏ ਹੋ?
ਮੈਂ Jagannath dham ਵੱਲੋਂ ਇਹ ਅਨਾਉਂਸ ਕਰਨਾ ਚਾਹੁੰਦਾ ਕਿ ਰਾਧਿਕਾ ਟੂਰਿਜ਼ਮ ਨੇ ਅੱਜ ਇੱਥੇ ਆਪਣੀ ਕਨੋਪੀ ਲਗਾਈ ਹੈ ਔਰ ਇਹ ਸਾਡੇ Jagannath dham ਦੇ ਨਾਲ ਵੀ ਜੁੜੇ ਹੋਏ ਨੇ, ਰਥ ਯਾਤਰਾ ਨਾਲ ਬਹੁਤ ਦੇਰ ਤੋਂ ਜੁੜੇ ਆ। ਇਹ ਇੰਟਰਨੈਸ਼ਨਲ ਟੂਰ ਪੈਕੇਜਿਸ ਦਿੰਦੇ ਆ, ਚਾਹੇ ਕਿ ਜਿਵੇਂ ਮੁੰਬਈ, ਆਪਣਾ ਥਾਈਲੈਂਡ, ਉਸ ਤੋਂ ਬਾਅਦ ਦੁਬਈ, ਉਸ ਤੋਂ ਬਾਅਦ ਅਮਰੀਕਾ, ਕੈਨੇਡਾ, ਯੂਰਪ, ਹਰ ਜਗ੍ਹਾ ਇਹ ਬੰਦਿਆਂ ਨੂੰ ਉੱਥੇ ਟੂਰਿਜ਼ਮ ਕਰਾਉਂਦੇ ਆ, ਉਹਨਾਂ ਦੇ ਵੀਜ਼ੇ ਲਗਵਾਉਂਦੇ ਆ, ਨਾਲੇ ਉੱਥੇ ਉਹਨਾਂ ਦਾ ਸਟੇ ਦਾ, ਉਹਨਾਂ ਦਾ ਟਿਕਟਿੰਗ ਦਾ ਸਾਰਾ ਇੰਤਜ਼ਾਮ ਕਰਦੇ ਆ ਔਰ ਬਹੁਤ ਹੀ ਸੁੰਦਰ ਇਹਨਾਂ ਦਾ ਕੰਮ ਹੁੰਦਾ ਹੈ। ਮੈਂ ਵੀ ਦੋ ਤਿੰਨ ਵਾਰ ਇਹਨਾਂ ਦੇ ਮਾਧਿਅਮ ਦੇ ਨਾਲ ਗਿਆ। ਬਹੁਤ ਹੀ ਸੋਹਣਾ ਪ੍ਰੋਗਰਾਮ ਇਹਨਾਂ ਦਾ ਹੁੰਦਾ ਔਰ ਹਰ ਤਰ੍ਹਾਂ ਦੀ ਇਹਨਾਂ ਦੇ ਕੋਲ ਫੈਸਿਲਿਟੀ ਅਵੇਲੇਬਲ ਹੁੰਦੀ ਹੈ। 5 ਸਟਾਰ ਹੋਟਲਸ ਹੁੰਦੇ ਆ, ਸਾਰੀਆਂ ਏਅਰ ਟਿਕਟਿੰਗ ਕਰਦੇ ਆ ਔਰ ਬਹੁਤ ਹੀ ਅੱਛਾ ਪ੍ਰੋਗਰਾਮ ਕਰਦੇ ਆ।
ਜੇ ਗੱਲ ਕਰੀਏ ਪਾਰਦਰਸ਼ਤਾ ਦੀ ਤੇ ਕੰਮ ਟਰਾਂਸਪੇਰੈਂਟ ਹੈ, ਓਹਲਾ ਨਹੀਂ ਰੱਖਦੇ?
ਕੋਈ ਓਹਲਾ ਨਹੀਂ ਰੱਖਦੇ। ਮੈਂ ਤਾਂ ਖੁਦ ਆਪਣਾ ਪਰਸਨਲ ਐਕਸਪੀਰੀਅੰਸ ਦੱਸ ਰਿਹਾ ਕਿ ਮੈਂ ਹੁਣੇ ਪਿੱਛੇ ਹੀ 4 ਮਹੀਨੇ ਪਹਿਲਾਂ ਇਹਨਾਂ ਨੇ ਮੈਨੂੰ ਦੁਬਈ ਭੇਜਿਆ ਸੀ, ਪਿਛਲੇ ਮੰਥ ਇਹਨਾਂ ਨੇ ਮੈਨੂੰ USA ਭੇਜਿਆ। ਬਹੁਤ ਹੀ ਵਧੀਆ ਤਰੀਕੇ ਦੇ ਨਾਲ ਇਹਨਾਂ ਨੇ ਸਾਰੀ ਬੁਕਿੰਗਸ ਕੀਤੀਆਂ ਔਰ ਉੱਥੇ ਜਾ ਕੇ ਕੋਈ ਤੁਹਾਨੂੰ ਇੱਕ ਚੀਜ਼ ਦੇ ਵੀ ਕੋਈ ਜੋ ਇਹਨਾਂ ਨੇ ਕਹਿਤਾ ਉਸ ਤੋਂ ਕੋਈ ਅਲੱਗ ਗੱਲਬਾਤ ਨਹੀਂ ਹੁੰਦੀ, ਬਹੁਤ ਵਧੀਆ ਹੁੰਦਾ।
ਠੀਕ ਹੈ, ਤੁਹਾਡਾ ਆਫਿਸ ਕਿੱਥੇ, ਟਾਈਮਿੰਗਸ ਕੀ ਨੇ ਤੁਹਾਡੀਆਂ?
ਟਾਈਮਿੰਗ ਮਾਰਨਿੰਗ 10 ਤੋਂ ਲੈ ਕੇ ਈਵਨਿੰਗ 7 ਵਜੇ ਤੱਕ ਤੇ ਫਾਊਂਟੇਨ ਚੌਂਕ, college road, opposite Khanna jeweller.
ਠੀਕ ਹੈ, ਠੀਕ ਹੈ।
ਰਾਧਿਕਾ
ਸੋ Radhika Tourism, domestic and international packages. ਜੀ ਹਾਂ, info@radhikatourism.com, sales@radhikatourism।
.com ਦੇਖ ਸਕਦੇ ਹੋ ਕਿ ਡੋਮੈਸਟਿਕ ਜਾਂ ਇੰਟਰਨੈਸ਼ਨਲ ਪੈਕੇਜਸ ਦੀ ਗੱਲ ਹੋਵੇ ਜਾਂ ਕਿਸੇ ਵੀ ਤਰ੍ਹਾਂ ਦੇ ਨਾਲ ਘੁੰਮਣਾ ਫਿਰਨ ਜਾਣਾ ਹੋਵੇ, ਪਰਿਵਾਰ ਦੇ ਨਾਲ ਜਾਣਾ ਹੋਵੇ, ਤਾਂ ਲੁਧਿਆਣੇ ਸ਼ਹਿਰ ਦਾ ਇੱਕ ਉੱਭਰ ਰਿਹਾ ਨਾਮ ਰਾਧਿਕਾ ਟੂਰਿਜ਼ਮ। ਟੂਰਿਜ਼ਮ ਨੂੰ ਲੈ ਕੇ, ਘੁੰਮਣ ਫਿਰਨ ਨੂੰ ਲੈ ਕੇ ਇੱਕ ਚੰਗੀ ਚੀਜ਼ ਦੇਖਣ ਨੂੰ ਮਿਲੀ ਹੈ Jagannath dham ਵਿਖੇ। ਇਹ ਪਿਆਰੀ ਜਿਹੀ ਕਨੋਪੀ ਜੋ ਤੁਹਾਨੂੰ ਦੇਸ਼ ਵਿਦੇਸ਼ ਦੀ ਯਾਤਰਾ ਕਰਾਵੇਗੀ ਤੇ ਜਾਇਜ਼ ਰੇਟ ਵਿੱਚ ਅੰਦਰ ਬਾਹਰ ਹਰ ਥਾਂ ਤੇ ਘੁਮਾਵੇਗੀ। ਸੋ Jagannath dham ਵਿਖੇ ਪਤੰਗ ਉਤਸਵ ਦੇ ਵਿੱਚ ਇੱਕ ਬੜੀ ਪਿਆਰੀ ਕਨੋਪੀ ਲੱਗੀ ਹੋਈ ਹੈ ਹੋਰ, ਆਯੁਰਵੇਦ ਕਾ ਸਾਰ ਦੇ ਬਿਮਾਰੀਆਂ ਕੋ ਮਾਰ, Magic Tree Ayurveda Centre, South City, Ludhiana. ਕੀ ਕੁਝ ਲੈ ਕੇ ਆਏ ਨੇ ਇਹ, ਕੁਝ ਗੱਲਬਾਤ ਕਰਦੇ ਹਾਂ। ਜੀ, ਤੁਹਾਡਾ ਨਾਮ ਜੀ?
ਬੇਨੂ ਜੈਨ।
ਠੀਕ ਹੈ ਸਰ, ਕੀ ਲੈ ਕੇ ਆਏ ਹੋ? ਐਕਚੁਅਲੀ ਇਹਦਾ ਕਰਕਸ ਕੀ ਹੈ, ਇਹਦਾ ਸਾਰ ਕੀ ਹੈ, ਕੀ ਚੀਜ਼ ਹੈ?
ਸਰ, ਬੇਸਿਕਲੀ ਇਹ ਆਯੁਰਵੈਦਿਕ ਪੰਚਕਰਮਾ ਸੈਂਟਰ ਹੈ ਸਾਡਾ ਮੈਜਿਕ ਟਰੀ ਦੇ ਨਾਮ ਤੇ ਸਾਊਥ ਸਿਟੀ ਦੇ ਵਿੱਚ, ਤੇ ਉਸ ਦੇ ਅੰਦਰ ਆਯੁਰਵੈਦਿਕ ਥੈਰੇਪੀਜ਼ ਕਰਵਾਈਆਂ ਜਾਂਦੀਆਂ ਤੁਹਾਡੀ ਪ੍ਰੋਬਲਮਸ ਦੇ ਨਾਲ ਰਿਲੇਟਡ।
ਠੀਕ ਹੈ।
ਜਿਵੇਂ ਡਾਕਟਰਸ ਤੁਹਾਡਾ ਵਾਤ, ਪਿੱਤ, ਕਫ ਚੈੱਕ ਕਰਦੇ ਨੇ ਤੇ ਉਹਦੇ ਅਕੋਰਡਿੰਗ ਹੀ, ਤੁਹਾਡੇ ਦੋਸ਼ਾਸ ਦੇ ਅਕੋਰਡਿੰਗ ਤੁਹਾਡੀ ਥੈਰੇਪੀਜ਼ ਰਿਕਮੈਂਡ ਕਰਦੇ ਆ ਔਰ ਇਹ ਟ੍ਰੀਟਮੈਂਟ ਥੈਰੇਪੀਜ਼ ਹੁੰਦੀਆਂ ਨੇ ਜਿਹਦੇ ਨਾਲ ਇਲਾਜ ਕੀਤਾ ਜਾਂਦਾ। ਬੀਪੀ, ਸ਼ੂਗਰ, ਤੁਹਾਡੇ ਸ਼ਾਟਿਕਾ ਪੇਨ ਹੈ, ਨੀ ਪੇਨਸ ਹੈ, ਬੈਕ ਪੇਨ ਹੈ, ਪੀਸੀਓਡੀ ਕੀ ਪ੍ਰੋਬਲਮਸ ਹੈ, ਬਹੁਤ ਸਾਰੀ ਪ੍ਰੋਬਲਮਸ, ਹਰ ਇੱਕ ਪ੍ਰੋਬਲਮ ਲਈ।
ਹਰ ਚੀਜ਼ ਦਾ। ਠੀਕ ਹੈ, ਹੋਰ ਜਾਣਕਾਰੀ ਹਾਸਲ ਕਰਦੇ ਹਾਂ। ਦੇਖ ਸਕਦੇ ਹੋ ਫ੍ਰੀ ਇਮਿਊਨਿਟੀ ਬੂਸਟਰ ਡ੍ਰੌਪਸ ਦੇ ਨਾਲ ਮੈਜਿਕ ਟਰੀ। ਬਾਈ ਜੀ, ਤੁਹਾਡਾ ਨਾਮ?
ਮੇਰਾ ਨਾਮ ਸੰਜੀਵ ਖੁਰਾਨਾ ਹੈ।
ਠੀਕ ਹੈ।
ਤੁਸੀਂ ਮੈਜਿਕ ਹੈਲਥ ਪੁਆਇੰਟ ਨੂੰ ਜਾਣਦੇ ਹੋਵੋਗੇ ਪਹਿਲਾਂ ਜਿਹੜਾ ਜਿਮ ਚੱਲ ਰਿਹਾ, ਮੈਂ ਉਹਦਾ ਓਨਰ ਹਾਂ। ਇਹ ਅਸੀਂ ਆਪਣਾ ਸੈਕੰਡ ਯੂਨਿਟ ਸ਼ੁਰੂ ਕੀਤਾ ਹੈ ਸਾਊਥ ਸਿਟੀ ਦੇ ਵਿੱਚ। ਪਿਓਰਲੀ ਆਯੁਰਵੇਦਾ ਟਰੀਟਮੈਂਟ ਨੇ, ਜਿਹਦੇ ਵਿੱਚ ਅਸੀਂ ਅੱਜ ਇੱਥੇ ਤਿੰਨ ਕੈਂਪ ਆਰਗੇਨਾਈਜ਼ ਕੀਤੇ ਸੀਗੇ। ਪਹਿਲਾ ਕੈਂਪ ਰਿਹਾ ਸਵਰਨ ਪ੍ਰਾਸ਼ਨ ਕੈਂਪ, ਜਿਹਦੇ ਵਿੱਚ 0 ਤੋਂ 16 ਸਾਲ ਦੇ ਬੱਚਿਆਂ ਨੂੰ ਅਸੀਂ ਫ੍ਰੀ ਡ੍ਰੌਪਸ ਪਿਲਾਈਆਂ ਨੇ ਤਾਂ ਕਿ ਉਹਨਾਂ ਦੀ ਇਮਿਊਨਿਟੀ ਬੂਸਟ ਹੋ ਸਕੇ, ਹੈਲਥ ਚੰਗੀ ਹੋ ਸਕੇ।
ਠੀਕ ਹੈ ਜੀ।
ਤੇ ਜਿਹੜਾ ਦੂਸਰਾ ਹਾਂਜੀ, ਆਜੋ ਆਜੋ ਸਰ।
ਕੁਝ ਨਾਲ ਦਿਖਾ ਵੀ ਦਈਏ ਆਪਾਂ ਹੈ ਕੀ ਕੀ, ਆ ਜਾਓ ਤੁਸੀਂ ਨਾਲ ਨਾਲ ਵਾਕ ਹੋ ਜਾਏ, ਵਾਕ ਥਰੂ ਹੋ ਜਾਏ ਜੀ।
ਸਵਰਨ ਪ੍ਰਾਸ਼ਨ ਦੇ ਵਿੱਚ ਆ ਡ੍ਰੌਪਸ ਹੁੰਦੀਆਂ ਨੇ ਸਾਡੀਆਂ, ਸਵਰਨ ਪ੍ਰਾਸ਼ਨ ਡ੍ਰੌਪਸ। ਇਹ ਡੇਲੀ ਲੈਣੀ ਹੁੰਦੀ ਹੈ ਬੱਚੇ ਨੇ ਤਾਂ ਕਿ ਬੱਚੇ ਦੀ ਗਰੋਥ ਇਨਕਰੀਜ਼ ਹੋ ਸਕੇ।
ਠੀਕ ਹੈ ਜੀ, ਕੁਝ ਹੋਰ?
ਤੇ ਜਿਹੜਾ ਮਰਮ ਕਰਮ ਵਾਲਾ ਜਿਹੜਾ ਮੈਂ ਤੁਹਾਨੂੰ ਦਿਖਾ ਰਿਹਾ ਸੀ ਅੱਜ, ਜਿਵੇਂ ਲਿਖਿਆ ਹੋਇਆ ਫ੍ਰੀ ਮਰਮ ਕਰਮ ਕੈਂਪ, ਇਹਦੇ ਵਿੱਚ ਜਿਹੜਾ ਪ੍ਰੋਬਲਮ ਏਰੀਆ ਹੁੰਦਾ ਹੈ, ਜਿੱਥੇ ਪੇਨਸ ਚੱਲ ਰਹੀ ਹੁੰਦੀ ਹੈ, ਉੱਥੇ ਸ਼ਲਾਕਾ ਲਗਾ ਕੇ ਆਯੁਰਵੈਦਿਕ ਡਾਕਟਰ ਆਪਣਾ ਟ੍ਰੀਟਮੈਂਟ ਦਿੰਦੇ ਨੇ ਅਗਨੀਕਰਮ ਦੇ ਨਾਲ, ਜਿਹਦੇ ਚ 15 ਤੋਂ 20 ਮਿੰਟ ਦੇ ਵਿੱਚ ਪਰਸਨ ਨੂੰ 15 ਤੋਂ 20% ਫਰਕ ਪੈ ਜਾਂਦਾ ਹੈ।
ਹੂੰ ਠੀਕ ਹੈ। ਠੀਕ ਹੈ ਜੀ।
ਮਤਲਬ ਅੱਜ ਜਿੰਨੇ ਵੀ ਲੋਕ ਆਏ ਇੱਥੇ, ਜਿਨ੍ਹਾਂ ਨੂੰ ਪੇਨ ਸੀਗੀ ਸ਼ਾਇਟਿਕਾ ਦੀ, ਬੈਕ ਦੀ, ਸ਼ੋਲਡਰ ਪੇਨ ਸੀ, ਫਰੋਜ਼ਨ ਸ਼ੋਲਡਰ ਸੀ, ਨੀ ਪੇਨ ਸੀ, ਉਹਨਾਂ ਨੇ ਜਦੋਂ ਇਹ ਅਗਨੀਕਰਮ ਲਿੱਤਾ ਤੇ 15 ਤੋਂ 20 ਮਿੰਟ ਬਾਅਦ ਬੜੇ ਖੁਸ਼ ਹੋ ਕੇ ਦੱਸ ਰਹੇ ਸੀਗੇ ਕਿ ਸਾਡਾ 15-20% ਸਾਨੂੰ ਰਿਲੈਕਸ ਲੱਗ ਰਿਹਾ।
ਠੀਕ ਹੈ। ਮਤਲਬ ਕਾਈਂਡ ਆਫ ਇਨਸਟੈਂਟ ਰਿਲੀਫ ਕਹਿ ਸਕਦੇ ਆਪਾਂ।
Exactly, real word is instant relief.
ਹੂੰ
ਹਾਂਜੀ। ਤੇ ਤੀਸਰਾ, ਅਸੀਂ ਜਿਹੜੇ ਸਾਡੇ ਡਾਕਟਰਸ ਬੈਠੇ ਨੇ ਮੈਜਿਕ ਟਰੀ ਦੇ, ਇਹ ਪ੍ਰੋਪਰਲੀ ਗਾਈਡ ਕਰ ਰਹੇ ਨੇ ਕਿ ਆਯੁਰਵੇਦਾ ਨੂੰ ਕਿਉਂ ਫੋਲੋ ਕਰਨਾ ਚਾਹੀਦਾ ਹੈ।
ਹੂੰ ਹੂੰ
ਡਾਈਟ ਬਾਰੇ ਦੱਸ ਰਹੇ ਨੇ, ਤੁਹਾਡੇ ਵਾਈਟਲਸ ਚੈੱਕ ਕਰਕੇ ਤੁਹਾਨੂੰ ਐਗਜ਼ੈਕਟਲੀ ਪ੍ਰੋਪਰਲੀ ਗਾਈਡ ਕਰ ਰਹੇ ਨੇ ਵੀ ਆਪਾਂ ਨੂੰ ਆਯੁਰਵੇਦਾ ਕਿਉਂ ਫੋਲੋ ਕਰਨਾ ਚਾਹੀਦਾ ਹੈ।
ਠੀਕ ਹੈ ਜੀ, ਠੀਕ।
ਹਾਂਜੀ।
ਤੇ ਅੱਜ ਇੱਥੇ Jagannath dham ਦੇ ਵਿੱਚ ਭਗਵਾਨ ਜਗਨਨਾਥ ਦੀ ਕਿਰਪਾ ਨਾਲ 1500 ਲੋਕ ਆਏ ਸੀਗੇ ਤੇ ਉਹਦੇ ਵਿੱਚ ਸਾਨੂੰ ਕਾਫੀ ਲੋਕਾਂ ਨੇ ਵਿਜ਼ਿਟ ਕੀਤਾ, ਲੋਕਾਂ ਨੇ ਕੰਪਲੀਮੈਂਟ ਵੀ ਕੀਤਾ ਕਿ ਇਸ ਚੀਜ਼ ਦੀ ਲੋੜ ਸੀਗੀ ਲੁਧਿਆਣੇ ਨੂੰ ਕਿ ਇੱਕ ਵਧੀਆ ਆਯੁਰਵੈਦਿਕ ਸੈਂਟਰ ਹੋਵੇ ਇੱਥੇ, ਜਿਹਦੇ ਵਿੱਚ ਉਹਨਾਂ ਨੂੰ ਸਾਰੀ ਥੈਰੇਪੀਆਂ ਮਿਲਣ, ਲੋਕਾਂ ਨੂੰ ਬਾਹਰ ਨਾ ਜਾਣਾ ਪਵੇ। ਜਿਵੇਂ ਲੋਕ ਪਹਿਲੇ ਬੈਂਗਲੌਰ, ਕਾਇਆਕਲਪ ਵਗੈਰਾ ਜਾਂਦੇ ਸੀਗੇ ਥੈਰੇਪੀਜ਼ ਲੈਣ, ਉਹਨਾਂ ਨੂੰ ਅਸੀਂ ਹੁਣ ਲੋਕਲ ਹੀ ਦੇਣ ਲੱਗ ਗਏ ਹਾਂ।
ਠੀਕ ਹੈ, ਠੀਕ ਹੈ। ਸੋ ਹੋਰ ਕੁਝ ਲੋਕ ਜਿਹੜੇ ਤਕਲੀਫ ਤੋਂ ਹਜੇ ਵੀ ਰੂਬਰੂ ਹੁੰਦੇ ਨੇ, ਉਹਨਾਂ ਤਕਲੀਫ ਤੋਂ ਨਿਜਾਤ ਪਾਉਣ ਲਈ ਤੁਹਾਡੇ ਕੋਲ ਕਦੋਂ ਕਦੋਂ ਆ ਸਕਦੇ ਨੇ, ਸਮਾਂ ਕੀ ਹੋਊਗਾ?
ਸਮਾਂ ਸਰ ਸਵੇਰੇ 9 ਵਜੇ ਤੋਂ ਲੈ ਕੇ ਸ਼ਾਮੀ 7 ਵਜੇ ਤੱਕ ਸਾਊਥ ਸਿਟੀ ਦੇ ਵਿੱਚ magic tree Ayurveda centre open ਰਹਿੰਦਾ ਹੈ ਸੱਤੋਂ ਦਿਨ। ਡਾਕਟਰ ਰਹਿੰਦੇ ਨੇ, ਨਾਲੇ ਪੰਚਕਰਮਾ ਥੈਰੇਪਿਸਟ ਰਹਿੰਦੇ ਨੇ। ਸਾਰੇ ਟਰੀਟਮੈਂਟ ਦਾ ਪ੍ਰੋਪਰ ਅਰੇਂਜਮੈਂਟ ਹੈ ਉੱਥੇ ਸਾਡੇ ਕੋਲੋਂ। ਜੇ ਕਿਸੇ ਨੂੰ ਕੋਈ ਮੈਡੀਕੇਸ਼ਨਸ ਦੀ ਹੈਲਪ ਚਾਹੀਦੀ ਹੈ ਤਾਂ ਉਹ ਵੀ ਮਿਲ ਜਾਂਦੀ ਹੈ, ਜੇ ਥੈਰੇਪੀਜ਼ ਦੀ ਹੈਲਪ ਚਾਹੀਦੀ ਹੈ ਤਾਂ ਉਹ ਤਾਂ ਆਲਰੇਡੀ ਉੱਥੇ ਹੈਗਾ ਹੀ ਹੈ ਸਰ।
ਚਲੋ ਠੀਕ ਹੈ, ਧੰਨਵਾਦ ਜੀ ਬਹੁਤ ਬਹੁਤ।
Thank you ਜੀ।
ਸੋ ਦਰਸ਼ਕੋ, ਦੇਖ ਸਕਦੇ ਹੋ ਆਯੁਰਵੇਦ ਕਾ ਸਾਰ ਦੇ ਬਿਮਾਰੀਆਂ ਕੋ ਮਾਰ। ਸੋ ਕਿਤੇ ਨਾ ਕਿਤੇ ਅੱਜ ਦੀ ਡੇ ਟੂ ਡੇ ਲਾਈਫ ਦੀ ਗੱਲ ਕਰੀਏ, ਫਾਸਟ ਮੂਵਿੰਗ ਲਾਈਫ ਹੈ, ਦੁੱਖ ਤਕਲੀਫਾਂ ਬਹੁਤ ਹੁੰਦੀਆਂ ਨੇ ਤੇ ਇਨਸਟੈਂਟ ਰਿਲੀਫ ਜੇ ਮਿਲ ਜਾਵੇ ਤਾਂ ਸ਼ਾਇਦ ਇਹਦੇ ਨਾਲੋਂ ਜ਼ਿਆਦਾ ਸੋਨੇ ਤੇ ਸੁਹਾਗਾ ਕੋਈ ਨਹੀਂ ਹੋ ਸਕਦਾ। ਸੋ ਇਸ ਕੈਂਪ ਦੇ ਵਿੱਚ ਕਨੋਪੀਸ ਦੇਖ ਸਕਦੇ ਹੋ ਤੇ ਨਾਲ ਦੇ ਨਾਲ ਪੜ੍ਹ ਸਕਦੇ ਹੋ ਕਿ ਕਿਹੜੇ ਕਿਹੜੇ ਇੱਥੇ ਹੱਲ ਨੇ ਜੋ ਹੋ ਸਕਦੇ ਨੇ, ਏਜ ਗਰੁੱਪਸ, ਟਾਈਮਿੰਗਸ, ਹਰ ਤਰ੍ਹਾਂ ਦੇ ਨਾਲ ਇੱਥੇ ਚੀਜ਼ਾਂ ਮੌਜੂਦ ਨੇ। ਸੋ ਦਰਸ਼ਕੋ, ਦੇਖ ਸਕਦੇ ਹੋ ਥੱਲੇ ਫੋਨ ਨੰਬਰ ਨਾਲ ਮੌਜੂਦ ਨੇ ਤੇ ਫੋਨ ਨੰਬਰ ਤੇ ਸੰਪਰਕ ਕਰ ਸਕਦੇ ਹੋ। ਤੇ ਨਾਲ ਦੇ ਨਾਲ ਫਿਰ ਦੱਸ ਦਿੰਨੇ ਆ, Magic Tree Ayurveda Centre, South Ludhiana. ਸੋ ਹੁਣ ਬੰਦੇ ਕੋਈ ਦੁੱਖ ਹੋਵੇ ਤੁਹਾਡੇ ਕੋਲ ਆ ਜਾਵੇ?
ਹਾਂਜੀ, ਦੁੱਖ ਹੋਵੇ ਸਾਡੇ ਕੋਲ ਆ ਜਾਵੇ। ਨਾਲੇ ਅਸੀਂ ਲੁਧਿਆਣਾ ਦੇ ਲੋਕਾਂ ਨੂੰ ਇਹ ਮੈਸੇਜ ਦੇਣਾ ਚਾਹੁੰਦੇ ਹਾਂ ਵੀ ਐਜ ਏ ਫ੍ਰੀ ਆਯੁਰਵੇਦਾ ਕੈਂਪ ਅਸੀਂ ਲਗਾਤਾਰ ਆਰਗੇਨਾਈਜ਼ ਕਰਦੇ ਰਹਾਂਗੇ, ਆਯੁਰਵੇਦ ਦੀ ਨੌਲੇਜ ਨੂੰ ਵਧਾਉਂਦੇ ਰਹਾਂਗੇ ਤਾਂ ਕਿ ਲੋਕਾਂ ਦੇ ਘਰ ਪ੍ਰੋਪਰਲੀ ਆਯੁਰਵੇਦ ਪਹੁੰਚ ਸਕੇ।
ਠੀਕ ਹੈ, ਬਹੁਤ ਬਹੁਤ ਧੰਨਵਾਦ ਜੀ।
ਧੰਨਵਾਦ। Thank you.